ਤਾਂ ਲੋ ਬਈ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦੇ? ਫੇਰ ਤੇ ਤੁਹਾਡਾ ਸਵਾਗਤ ਹੈ ਸਾਡੇ ਨਿਊ ਵਲੋਗ ਦੇ ਵਿੱਚ। ਤਾਂ ਦੇਖ ਸਕਦੇ ਹੋ ਸਤਲੁਜ ਦਰਿਆ ਦਾ ਪਾਣੀ ਕਿੰਨਾ ਆ ਗਿਆ। ਇਹ ਕਾਫੀ ਦਿਨਾਂ ਤੋਂ ਬਾਅਦ ਵੀਡੀਓ ਬਣ ਰਹੀ ਹੈ ਤੇ ਤੁਸੀਂ ਪਿਛਲੀ ਵੀਡੀਓਜ਼ ਦੇ ਵਿੱਚ ਦੇਖਿਆ ਹੋਣਾ, ਆਹ ਸਥਾਨ ਤੇ ਜ਼ਿਆਦਾ ਪਾਣੀ ਹੈ ਨਹੀਂ ਸਤਾ ਤੇ ਜਿਹੜਾ ਪੁਲ ਹੈਗਾ ਤਾਂ ਉਸ ਦੇ ਉੱਪਰ ਬਿਲਕੁਲ ਥੋੜਾ ਥੋੜਾ ਪਾਣੀ ਚੱਲ ਰਿਹਾ ਸੀ ਤੇ ਹੁਣ ਜਿਹੜਾ ਪਾਣੀ ਚੱਲ ਰਿਹਾ ਹੈ ਤੇ ਦੇਖ ਲਓ, ਜਿੱਦਾਂ ਲੱਗਦਾ ਐਵੇਂ ਸਵੀਮਿੰਗ ਪੂਲ ਹੈ। ਤੇ ਇਸ ਸਥਾਨ ਤੇ ਤੁਹਾਨੂੰ ਦੱਸਿਆ ਸੀ ਪਿਛਲੀ ਵਾਰ ਵੀ ਕਿੰਨਾ ਪਾਣੀ ਹੈਗਾ ਥਾ, ਇੱਥੇ ਪੱਥਰ ਦਿਖ ਰਿਹਾ ਸੀ, ਹੁਣ ਬਿਲਕੁਲ ਪੱਥਰ ਨਹੀਂ ਦਿਖਦਾ। ਤੇ ਇੱਧਰ ਸਾਡੇ ਛੋਟੂ ਸਾਹਿਬ ਵੀਡੀਓ ਸ਼ੂਟ ਕਰ ਰਹੇ ਤੇ ਇੱਧਰ ਮੁੰਡਾ ਇੱਕ ਹੋਰ ਹੈ। ਤੇ ਦੇਖੋ ਪਾਣੀ ਦਾ ਰਫਤਾਰ, ਦੇਖੋ ਪਾਣੀ ਦੀ ਰਫਤਾਰ। ਜੇ ਪਿਛਲੀ ਵਾਰੀ ਮੈਂ ਇਸ ਰਾਹ ਤੋਂ ਪੁਲ ਪਰ ਚੱਲ ਗਿਆ ਤਾਂ, ਪਰ ਹੁਣ ਜੇ ਜਾਵਾਂ ਫਿਰ ਪੈਰ ਤਿਲਕਣੇ ਦਾ ਡਰ ਹੈ। ਹੁਣ ਜਿਹੜੀ ਹਰਿਆਲੀ ਹੈ ਜੰਮ ਗਈ ਆ ਤੇ ਤਿਲਕਣ ਦਾ ਡਰ ਹੈ ਤੇ ਸਿੱਧਾ ਹੀ ਮੈਂ ਜੇ ਉਸ ਪਾਰ ਗਿਆ, ਜੇ ਤਿਲਕ ਤੁਲਕ ਗਿਆ, ਫਿਰ ਸਿੱਧਾ ਹੀ ਸ਼ਮਸ਼ਾਨ ਘਾਟ ਕੋਲ ਥੱਲੇ ਲੱਗਣੇ ਜਾ ਕੇ। ਉਸ ਸਥਾਨ ਤੇ ਸ਼ਮਸ਼ਾਨ ਘਾਟ ਹੈ। ਤੇ ਇੱਧਰਲੇ ਹਾਰ ਦੇ ਵਿੱਚ ਦੇਖੋ ਜਿਹੜੇ ਚਿੜੀਆਂ ਹੈਗੀਆਂ ਸੀਆਂ, ਖੇਤਾਂ ਵੱਲ ਜਾਂਦੇ ਰਾਹ ਦੇ ਵਿੱਚ ਐਨ ਪਾਣੀ ਵਗ ਰਿਹਾ ਹੈ। ਤੇ ਪਿਛਲੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ, ਉੱਥੇ ਪਾਣੀ ਜ਼ਿਆਦਾ ਤਾਂ ਨਹੀਂ ਹੈਗਾ, ਪਰ ਹੈ ਹੈਗਾ ਤਾਂ ਹੁਣ ਉਸ ਦੇ ਨਾਲੋਂ ਵੱਧ ਹੋ ਗਿਆ ਹੈ। ਦੇਖੋ, ਤੇ ਆਹ ਸਰੀਆ ਦਿਖ ਰਹੀ ਸੀ ਪਿਛਲੇ ਵੀਡੀਓ ਦੇ ਵਿੱਚ, ਹੁਣ ਤਾਂ ਇਹ ਵੀ ਨਹੀਂ ਦਿਖ ਰਹੀ ਹੈ। ਇਹ ਜਾਂਦਾ ਪਾਣੀ ਅਗਲੇ ਪਿੰਡ ਪੱਟੀ ਟੇਕ ਸਿੰਘ ਦੇ ਵਿੱਚ ਜਿਹੜਾ ਗੁਰਦੁਆਰਾ ਹੈ ਤੇ ਗੁਰਦੁਆਰੇ ਦੇ ਵਿੱਚ ਪਾਣੀ ਵੜ ਗਿਆ ਹੈ। ਇਹ ਜ਼ਿਆਦਾ ਤਾਂ ਨਹੀਂ ਹੈ, ਪਰ ਪਾਣੀ ਚੱਲਦਾ ਹੈ। ਹਰੇਕ ਸਥਾਨ ਤੇ ਪਾਣੀ ਹੈ, ਜਿਹੜਾ ਉਸ ਉੱਚਾ ਸਥਾਨ ਉਸ ਤੇ ਨਹੀਂ ਹੈ, ਪਰ ਪਾਣੀ ਚੱਲਦਾ ਹੈ। ਤੇ ਚਲੋ ਤੁਹਾਨੂੰ ਦਿਖਾਉਂਦੇ ਜਿਹੜੇ ਜਾਂਦੇ ਰਾਹ ਸਾਡੇ ਪਿੰਡ ਵੱਲ। ਆਹ ਜਿਹੜਾ ਰਾਹ ਹੈ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇੱਥੇ ਪਾਣੀ ਥੋੜਾ ਥੋੜਾ ਸੀ, ਪਰ ਹੁਣ ਦੇਖੋ ਕਿੰਨਾ ਪਾਣੀ ਹੈ। ਦੇਖੋ ਮੁੰਡੇ ਚੱਲੇ ਫਿਰ ਘਰਾਂ ਵੱਲ ਤੇ ਇੱਧਰ ਤੇ ਫੇਰ ਥੱਲੇ ਜਾ ਕੇ ਪਾਣੀ ਦਰਿਆ 'ਚ ਪੈ ਗਿਆ ਹੈ। ਜਿਹੜਾ ਅੱਗੇ ਉਹ ਸਥਾਨ ਹੈ, ਉਸ ਸਥਾਨ ਤੇ ਪੱਟ ਪੱਟ ਪਾਣੀ ਹੈ ਤੇ ਤਾਂ ਹੀ ਆ ਮੁੰਡੇ ਨੇ ਪੱਟ ਤੱਕਰ ਚੜਾ ਲਿਆ ਪਜਾਮਾ, ਲੋਅਰ ਉੱਪਰ ਤੱਕ ਚੜਾ ਲਈ। ਤੇ ਦੇਖੋ ਵੀਰੋ, ਮੈਂਸ ਲੈ ਰਹੀ ਹੈ ਨਜ਼ਾਰੇ ਫੁੱਲ, ਪਿੱਠ ਦੇ ਉੱਤੇ ਖਾਜ ਹੋ ਰਹੀ ਹੈ ਤੇ ਰੱਸੀ ਨਾਲ ਖਾਜ ਕਰਦੀ। ਤੇ ਹੁਣ ਤਾਂ ਬੈਠੀ ਸੀਗੀ ਪਰ ਉੱਠ ਗਈ ਹੈ ਹੁਣ, ਪਤਾ ਨਹੀਂ ਕਾਹਨੂੰ ਇਹ ਬੈਠੀ ਸੀ। ਤੇ ਦੇਖੋ ਜਿਹੜਾ ਤੁਹਾਨੂੰ ਦੱਸਿਆ ਸੀ ਪਿਛਲੀ ਪਿਛਲੀ ਗੱਲ, ਤੇ ਦੇਖੋ ਇੰਨਾ ਇੰਨਾ ਪਾਣੀ ਇੱਥੇ। ਇਹ ਅਸੀਂ ਇੱਧਰ ਤੇ ਜਾਇਆ ਕਰਦੇ ਤਾਂ ਇਹ, ਨਹੀਂ ਤਾਂ ਆਹ ਵਾਲੀ ਸਥਾਨ ਜਿਹੜੀ ਹੈਗੀ ਇਸ ਤੇ ਤਾਂ ਪੱਟ ਤੋਂ ਵੀ ਵੱਧ ਪਾਣੀ ਹੈ। ਤੇ ਇੱਧਰ ਜਿਹੜਾ ਸ- ਰਾਹ ਨਵਾਂ ਬਣ ਗਿਆ ਇਹਨਾਂ ਤਾਂ ਕਰਕੇ ਉੱਚੀ ਹੈ। ਆਹ ਦੇਖੋ ਫੜ ਫੜ ਕੇ ਜਾਇਆ ਕਰਦੇ ਬਜ਼ੁਰਗ ਹੁਣੇ ਹੁਣੇ।
ਪਾਣੀ ਦਾ ਦਬਾਅ ਬਹੁਤ ਤੇਜ਼ ਹੈ। ਤੇ ਇੱਧਰਲੀ ਸਾਈਡ ਜਿਹੜੇ ਧਾਨ ਲੱਗੇ ਸੀ, ਕਿੱਧਰ ਗਏ ਧਾਨ, ਉਹ ਵੀ ਪਤਾ ਨਹੀਂ ਲੱਗ ਰਿਹਾ। ਕੋਲ ਜਾ ਕੇ ਦਿਖਾਣਾ ਹੈ। ਤੁਰ ਤਾਂ ਬਿਲਕੁਲ ਹੀ ਨਹੀਂ ਹੋ ਰਿਹਾ। ਆਹ ਦੇਖੋ ਕਿੱਧਰ ਜਾਇਆ ਕਰਦਾ। ਇੱਧਰਲੀ ਸਾਈਡ ਜਿਹੜਾ ਆਹ ਰਾਹ ਸੀਗਾ, ਤੇ ਦੇਖੋ ਇਸ ਰਾਹ ਤੇ ਇੰਨਾ ਪਾਣੀ ਚੜ ਗਿਆ, ਪਰ ਫੁੱਲ ਨਹੀਂ ਚੜ ਸਕਿਆ। ਆਹ ਦੇਖੋ, ਤੁਹਾਨੂੰ ਦਿਖਦੇ ਧਾਨ? ਆਹ ਦੇਖੋ ਕੀ ਹਾਲ ਹੋਇਆ ਧਾਨਾਂ ਦਾ, ਬੈੱਡ ਬਣ ਗਏ ਬਿਲਕੁਲ। ਛੋਟੂ ਸੋ ਜਾ, ਇੱਥੇ ਸੋ ਜਾ। ਆਹ ਦੇਖ, ਇਹ ਹੈਗੇ ਨਜ਼ਾਰੇ ਬਈ। ਆਸ਼ਾ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।